ਮਾਤਾ ਜੀ, ਚੋਣਾਂ ਦਾ ਮਾਹੌਲ ਹੈ ਹਨਾ, ਜਿਨਵੀਂ ਚੋਣਾਂ ਹੋ ਰਹੀਆਂ ਨੇ, ਵੋਟਾਂ ਪੈ ਕੇ ਆਪਣੇ ਐਮਐਲਏ ਬਣਦੇ ਨੇ, ਲੋਕਾਂ ਦੇ ਕੰਮ ਕਰਨੇ ਹੁੰਦੇ ਨੇ। ਤੁਹਾਨੂੰ ਕੀ ਲੱਗਦਾ ਵੀ ਕਿਹਨੂੰ ਵੋਟ ਪਾਉਣੀ ਚਾਹੀਦੀ ਹੈ, ਕਿਹੜਾ ਇਮਾਨਦਾਰ ਕੈਂਡੀਡੇਟ ਹੈ ਜਿਹੜਾ ਲੋਕਾਂ ਦੀ ਸੇਵਾ ਕਰੂਗਾ?
ਮਹਾਰਾਜ, ਸੇਵਾ ਦੇ ਕਰਨ ਵਾਲੇ ਲੱਖਾਂ ਦੇ ਇੱਕ ਹੀ ਹੁੰਦਾ।
ਜੇ ਅਸੀਂ ਗੱਲ ਕਰੀਏ, ਚਲੋ ਤੁਹਾਡੇ ਇੱਥੇ ਤਾਂ ਵਰਤੇ ਹੋਏ ਨੇ, ਹਰਮੀਤ ਹੋਣੀ ਇੱਥੇ ਕੰਮ ਕਰਦੇ ਰਹੇ ਨੇ, ਉਧਰੋਂ ਬੀਜੇਪੀ ਵਾਲੇ ਹੈਗੇ ਨੇ, ਉਰੇ ਦੇ ਹੀ ਨੇ। ਕਿਹੜੇ ਲੱਗਦੇ ਨੇ ਵੀ ਕੋਈ ਕੰਮ ਜਿਹੜਾ ਕੀਤਾ ਹੋਵੇ, ਕਿਹੜੀ ਧਿਰ ਹੈ ਜਿਹੜੀ ਕਰਦੀ ਹੋਊਗੀ?
ਕਿਸੇ ਨੇ ਨਹੀਂ ਕੀਤਾ ਜੀ।
3.5 ਸਾਲ ਹੋ ਗਏ ਆਮ ਆਦਮੀ ਪਾਰਟੀ ਨੂੰ ਕੰਮ ਕਰ ਰਹੀ ਹੈ, ਕੰਮ ਏਡੇ ਵੀ ਨਹੀਂ ਹੋਏ ਇਹਦੇ। ਗੱਲ ਪਤਾ ਕੀ, ਜਿਹੜਾ ਵਿਕਾਸ ਹੋਇਆ ਨਾ, ਇਹ ਹਰਮੀਤ ਸਿੰਘ ਸੰਧੂ ਦੇ ਵੇਲੇ ਹੀ ਹੋਇਆ। ਇਹ ਹੋਰ ਕਿਸੇ ਨੇ 8 ਸਾਲ ਹੋਏ, ਕਿਸੇ ਨੇ ਨਹੀਂ ਕੀਤਾ।
ਪੰਜਾਬ ਸਰਕਾਰ ਦਾ 3.5 ਸਾਲਾਂ ਦਾ ਜਿਹੜਾ ਗ੍ਰਾਫ ਐਡਾ ਵਧੀਆ ਨਹੀਂ ਹੈਗਾ। ਮੇਰੇ ਖਿਆਲ ਨਾਲ ਜਿੱਦਣ ਦਾ ਇਹ ਮੇਲਾ ਲੱਗਾ, ਉਦਣ ਦਾ ਘੱਟੋ ਘੱਟ ਇੱਥੇ ਲੱਖ ਸਵਾ ਲੱਖ EMPLOYEES ਹੀ ਵੇਖ ਲਿਆ ਮੈਂ, ਜਿਹੜਾ ਸੜਕਾਂ ਤੇ ਰੋਲ ਰਿਹਾ।
ਇੱਥੇ ਦੋ ਇਸ ਟਾਈਮ ਪੰਥਕ ਧਿਰਾਂ ਵੱਡੇ ਤੌਰ ਤੇ ਉੱਭਰ ਰਹੀਆਂ ਨੇ, ਜਿਹਦੇ ਚ ਧਰਮੀ ਫੌਜੀ ਦੀ ਵਾਈਫ ਮੈਡਮ ਤੇ ਇਧਰੋਂ ਮਨਦੀਪ ਸਿੰਘ ਹੋਣੀ। ਉਹਨਾਂ 'ਚ ਕੀ ਮੁਕਾਬਲਾ ਲੱਗਦਾ ਵੀ ਕਿਹੜੀ ਧਿਰ ਨੂੰ ਪੰਥ ਆਪਣੇ ਵੱਲ ਖਿਚਾਅ ਵੱਧ ਕਰ ਰਿਹਾ ਪੰਥ ਨੂੰ?
ਦੇਖੋ, ਵੋਟ ਪਾਉਣਾ ਮੇਰਾ ਇੱਕ ਆਪਦਾ ਹੈ, ਜੋ ਮੈਂ ਜਿਹਨੂੰ ਮਰਜ਼ੀ ਪਾ ਲਾਂ, ਇੱਕ ਮੇਰਾ ਅਧਿਕਾਰ ਹੈ। ਤੁਸੀਂ ਹਰਮੀਤ ਸਿੰਘ ਦਾ ਨਾਮ ਲਿਆ, ਹਰਮੀਤ ਸਿੰਘ ਨੇ ਡਿਵੈਲਪਮੈਂਟ ਕਰਵਾਈ ਹੈ ਸ਼ਹਿਰ ਨੂੰ।
ਡੈਮੋਕ੍ਰੇਟ ਰਾਈਟ।
ਇਦਾਂ ਦਾ ਸਿਸਟਮ ਹੋਵੇ, ਸਾਡੇ ਕੋਲ ਐਂਬੂਲੈਂਸ ਦੇ ਵਿੱਚ ਇਲਾਜ ਹੋਣ, ਹਸਪਤਾਲ ਪਹੁੰਚਣ ਤੋਂ ਪਹਿਲਾਂ ਉਹਦਾ ਇਲਾਜ ਹੋ ਜੇ, ਇਹੋ ਜਿਹਾ ਸਿਸਟਮ ਹੋਣਾ ਚਾਹੀਦਾ। ਰੰਗਲਾ ਪੰਜਾਬ ਇਸ ਤਰ੍ਹਾਂ ਦਾ ਹੋਣਾ ਚਾਹੀਦਾ। ਇਸ ਵੇਲੇ ਤਾਂ ਮੈਨੂੰ ਕੰਗਲਾ ਪੰਜਾਬ ਹੀ ਲੱਗ ਰਿਹਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਵਿਕਰਮ ਸਿੰਘ ਬਾਗੀ ਤੇ ਅੱਜ Tarn Taran ਦੀਆਂ ਜਿਮਨੀ ਚੋਣਾਂ ਦੇ ਮਾਹੌਲ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਆਏ ਹਾਂ। ਲੋਕਾਂ ਨਾਲ ਗੱਲਬਾਤ ਕਰਕੇ ਦੇਖਾਂਗੇ ਕਿੱਧਰ ਦਾ ਰੁਝਾਨ, ਕਿੱਧਰ ਦੀ ਹਵਾ ਜਿਹੜੀ ਆਮ ਕਹੀ ਜਾ ਸਕਦੀ ਹੈ, ਕਿਹਨੂੰ ਲੋਕਾਂ ਨੇ ਜਿਤਾਉਣਾ ਹੈ, ਕਿਹਦੀ ਜਿੱਤ ਜਿਹੜੀ ਸਹਿਰਾ ਬਣ ਕੇ ਉਹਨਾਂ ਦੀ ਝੋਲੀ ਦੇ ਵਿੱਚ ਪਾਈ ਜਾਊਗੀ। ਮਾਤਾ ਜੀ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਮਹਾਰਾਜ ਚੜ੍ਹਦੀ ਕਲਾ ਕਰੇ।
ਮਾਤਾ ਜੀ, ਚੋਣਾਂ ਦਾ ਮਾਹੌਲ ਹੈ ਹਨਾ, ਜਿਨਵੀਂ ਚੋਣਾਂ ਹੋ ਰਹੀਆਂ ਨੇ, ਵੋਟਾਂ ਪੈ ਕੇ ਆਪਣੇ ਐਮਐਲਏ ਬਣਦੇ ਨੇ, ਲੋਕਾਂ ਦੇ ਕੰਮ ਕਰਨੇ ਹੁੰਦੇ ਨੇ। ਤੁਹਾਨੂੰ ਕੀ ਲੱਗਦਾ ਵੀ ਕਿਹਨੂੰ ਵੋਟ ਪਾਉਣੀ ਚਾਹੀਦੀ ਹੈ, ਕਿਹੜਾ ਇਮਾਨਦਾਰ ਕੈਂਡੀਡੇਟ ਹੈ ਜਿਹੜਾ ਲੋਕਾਂ ਦੀ ਸੇਵਾ ਕਰੂਗਾ?
ਮਹਾਰਾਜ, ਸੇਵਾ ਦੇ ਕਰਨ ਵਾਲੇ ਲੱਖਾਂ ਦੇ ਇੱਕ ਹੀ ਹੁੰਦਾ, ਤੇ ਵੋਟ ਜਿੱਥੇ ਕਹੋਗੇ ਉੱਥੇ ਪਾ ਦਾਂਗੇ।
ਨਹੀਂ, ਇਹਨਾਂ 'ਚ ਜਿਹੜੇ 4-5 ਖੜੇ ਨੇ, ਉਹ ਲੱਖਾਂ 'ਚੋਂ ਇੱਕ ਵਾਲਾ ਕੋਈ ਹੈਗਾ ਇੱਥੇ?
ਜਿਹੜਾ ਕੈਂਡੀਡੇਟ ਤੇਰੀ ਸਮਝ ਚ ਆਉਂਦਾ ਉਹ ਦੱਸ।
ਕੁੰਦਾ ਕਰਦਾ ਹੀ ਬਸ।
ਤੇ ਕੁੰਦਲਾ ਤੇ ਤੇਰਾ ਐਮਸੀ ਆ।
ਐਮਸੀ ਦੀ ਉਹਨੇ ਨੂੰ ਜਿੱਥੇ ਪਾਉਣੀ ਹੈ ਉਹਨੇ ਜਿੱਥੇ।
ਉਹ ਨਹੀਂ,
ਨਹੀਂ, ਉਹ ਚਲੋ ਤੁਹਾਡੀਆਂ ਮਜ਼ਦੂਰਾਂ ਦੀਆਂ, ਤੁਸੀਂ ਕਿਰਤੀ ਹੋ ਨਾ, ਕੰਮ ਕਰਦੇ ਹੋ, ਤੁਹਾਡੀਆਂ ਮੁਸੀਬਤਾਂ ਕੀ ਨੇ ਜਿਹੜੀਆਂ ਆਮ ਜ਼ਿੰਦਗੀ ਦੇ ਵਿੱਚ ਤੁਹਾਨੂੰ ਆਉਂਦੀਆਂ ਨੇ?
ਹਰਮੀਤ ਸਿੰਘ ਸੰਧੂ ਨੂੰ ਪਾਉਣੀ ਕਹਿ ਦੇ।
ਚਲੋ ਪਾ ਦਾਂਗੀ ਮੈਂ ਵੋਟ ਹੀ ਪਾਉਣੀ ਆ ਨਾ। ਮੈਂ ਕਿਹੜੇ ਪੁੱਤ ਰੁਪਈਏ ਲੈਣੇ ਆ, ਮੈਂ ਤਾਂ ਰੱਬ ਕੋਲੋਂ ਲੈਣੇ ਆ।
ਚਲੋ
ਜਿੱਥੇ ਕਹੋਗੇ ਮੈਂ ਵੋਟ ਉੱਥੇ ਸੰਧੂ ਨੂੰ।
ਅਸੀਂ ਤਾਂ ਮਾਤਾ ਜੀ ਕਹਿਣ ਨਹੀਂ ਆਏ, ਅਸੀਂ ਤਾਂ ਇੱਕ ਸੁਝਾਅ ਲੈਣ ਆਏ ਹਾਂ ਆਮ ਲੋਕਾਂ ਦਾ ਵੀ ਲੋਕ ਕੀ ਚਾਹੁੰਦੇ ਨੇ।
ਨਹੀਂ, ਇਹ ਝੋਨੇ ਸੰਧੂ ਵੀ ਸਹੀ ਆ, ਬਿਲਕੁਲ ਸਹੀ ਆ। ਜਿੰਨਾ ਚਿਰ ਆ
ਚਲੋ ਵਧੀਆ ਗੱਲ ਹੈ।
ਮਾਤਾ ਤਾਂ ਜਿਹਨੂੰ ਕਹਿੰਦੇ ਨੇ ਹਰਮੀਤ ਸਿੰਘ ਸੰਧੂ, ਮਾਤਾ ਉਹਨਾਂ ਦਾ ਕਹਿਣਾ ਜਿੱਧਰ ਕਹੋਗੇ ਉਧਰ ਪਾ ਦਾਂਗੇ। ਮਾਤਾ ਉਹਨਾਂ ਤਾਂ ਹਾਸੇ 'ਚ ਲੈ ਕੇ ਟਾਲ ਕੇ ਵੀ ਜਿੱਧਰ ਕਹਿ ਦੋਗੇ, ਭੋਲੇ ਲੋਕ ਨੇ, ਆਮ ਜਨਤਾ ਮਜ਼ਦੂਰਾਂ ਦੇ ਪਰਿਵਾਰ ਭੋਲੇ ਹੀ ਹੁੰਦੇ ਨੇ। ਤੇ ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ, ਚੋਣਾਂ ਦਾ ਮਾਹੌਲ ਆ, ਤੁਸੀਂ ਲੋਕਲ ਹੀ ਹੋ ਹਨਾ, ਤੇ ਕਿੱਧਰ ਦਾ ਰੁਝਾਨ ਜ਼ਿਆਦਾ ਲੱਗ ਰਿਹਾ ਵੀ ਕਿੱਧਰ ਵੋਟਾਂ ਜਾ ਸਕਦੀਆਂ ਨੇ?
ਪਤਾ ਨਹੀਂ ਭਾਈ, ਹਾਲੀ ਸੋਚ ਕੇ ਦੱਸਾਂ ਕਿਹੜਾ ਬੰਦਾ ਕੰਮ ਕਰਦਾ।
ਤੁਹਾਨੂੰ ਕੀ ਲੱਗਦਾ ਵੀ ਕਿ ਤੁਸੀਂ ਤਾਂ ਇੱਥੋਂ ਦੇ ਹੋ, ਤੁਸੀਂ ਤਾਂ ਵਰਤੇ ਵਿਹਾਰੇ ਹੋਣਗੇ?
ਹਾਲੀ ਭਾਈ ਪਤਾ ਨਹੀਂ ਹੈਗਾ, ਦੱਸ ਦਾਂਗੇ ਤੁਹਾਨੂੰ।
ਅਕਾਲੀ ਦਲ ਵੱਲੋਂ ਧਰਮੀ ਫੌਜੀਆਂ ਦੀ ਕਿਹਾ ਜਾ ਰਿਹਾ ਵਾਈਫ ਖੜੇ ਹੋਏ ਨੇ, ਉਹਨਾਂ ਦਾ ਕੀ ਲੱਗਦਾ ਵੀ ਉਹ ਕੰਮ ਕਰਨਗੇ ਅਕਾਲੀ ਦਲ?
ਪਤਾ ਨਹੀਂ ਭਾਈ, ਹਾਲੀ ਦੱਸ ਦਿੰਦੇ ਤੁਹਾਨੂੰ।
ਅੱਛਾ, ਗੁਪਤ ਰੱਖਣਾ ਤੁਸੀਂ, ਉਹਲਾ ਰੱਖਣਾ ਜੀ।
ਹਾਂਜੀ, ਹਾਲੀ ਸਾਰੇ ਪਾਰਟੀਆਂ ਆਪਣੀਆਂ ਹੈਗੀਆਂ ਜੀ, ਸਾਰਿਆਂ ਨਾਲ ਸੰਬੰਧ ਹੈਗਾ, ਐਵੇਂ ਕਹੀ ਜਾਈਏ।
ਚਲੋ, ਲੋਕਾਂ 'ਚ ਇੱਕ ਡਰ ਇਹ ਵੀ ਰਹਿੰਦਾ ਹੁੰਦਾ ਵੀ ਲੋਕਲ ਹੁੰਦਾ ਵੀ ਕਿਤੇ ਕੋਈ ਵਿਗਾੜ ਨਾ ਪੈ ਜੇ, ਕਿਸੇ ਨਾਲ ਖੁੰਦਕ ਨਾ ਪੈ ਜੇ, ਇਹ ਲੋਕਾਂ 'ਚ ਡਰ ਆਮ ਦੇਖਿਆ ਜਾ ਸਕਦਾ। ਦੁਕਾਨਦਾਰੀ ਵਾਲੇ ਆਮ ਵਰਤਨ ਵਿਹਾਰ ਵਾਲੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਚੋਣਾਂ ਦਾ ਮਾਹੌਲ ਹੈ, ਇੱਕ ਤਰ੍ਹਾਂ ਦਾ ਮੇਲੇ ਵਾਲਾ ਹੀ ਮਾਹੌਲ ਬਣਿਆ ਪਿਆ। ਜਦੋਂ ਤੁਸੀਂ ਦੇਖਦੇ ਹੋ ਉਰੇ ਟੂੰ ਟੂੰ ਕਰਦੀਆਂ ਗੱਡੀਆਂ ਲੰਘੀ ਜਾਂਦੀਆਂ ਨੇ, ਕਿੱਧਰ ਦੀ ਹਵਾ ਜਿਹੜੀ ਵੱਧ ਲੱਗਦੀ ਹੈ?
ਇਹ ਸਰ ਜੀ ਹਲੇ ਤੇ ਪਤਾ ਕੋਈ
ਇਹ ਮੌਕੇ ਤੇ ਪਤਾ ਲੱਗੂ। ਤੇ ਉਹ ਅਜੇ ਅਸੀਂ ਗੱਲ ਕਰੀਏ, ਚਲੋ ਤੁਹਾਡੇ ਇੱਥੇ ਤਾਂ ਵਰਤੇ ਹੋਏ ਨੇ, ਹਰਮੀਤ ਹੋਣੀ ਇੱਥੇ ਕੰਮ ਕਰਦੇ ਰਹੇ ਨੇ, ਉਧਰੋਂ ਬੀਜੇਪੀ ਵਾਲੇ ਹੈਗੇ ਨੇ, ਉਰੇ ਦੇ ਹੀ ਨੇ, ਕਿਹੜੇ ਲੱਗਦੇ ਨੇ ਵੀ ਕੋਈ ਕੰਮ ਜਿਹੜਾ ਕੀਤਾ ਹੋਵੇ, ਕਿਹੜੀ ਧਿਰ ਹੈ ਜਿਹੜੀ ਕਰਦੀ ਹੋਊਗੀ?
ਕਿਸੇ ਨੇ ਨਹੀਂ ਕੀਤਾ ਜੀ।
ਓਵਰਆਲ ਪੰਜਾਬ ਦੀ ਵੀ ਗੱਲ ਕਰ ਸਕਦੇ ਹਾਂ ਆਪਾਂ ਵੀ।
ਤੁਹਾਨੂੰ ਪਤਾ ਹੀ ਹੈ, ਤੁਸੀਂ ਵੀ ਪੰਜਾਬ ਦੇ ਵਿੱਚ ਹੀ ਰਹਿੰਦੇ ਜੀ।
ਵੈਸੇ ਜੇ ਅਸੀਂ ਕਹੀਏ ਵੀ ਆਮ ਜ਼ਿੰਦਗੀ 'ਚ ਦੁਕਾਨਦਾਰੀ 'ਚ ਤੁਹਾਡੀ ਦੁਕਾਨਦਾਰੀ ਵਾਲਿਆਂ ਨੂੰ ਕੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ, ਕਿਹੜੀਆਂ ਜਿਹੜੀਆਂ ਲੋਕਾਂ ਦੀਆਂ ਤਕਲੀਫਾਂ ਨੇ ਜਿਹੜੀਆਂ ਇਹਨਾਂ ਨੂੰ ਹੱਲ ਕਰਨੀਆਂ ਚਾਹੀਦੀਆਂ ਨੇ?
ਨਹੀਂ, ਇਹਦੇ ਬਾਰੇ ਨਹੀਂ ਜ਼ਿਆਦਾ ਨੌਲੇਜ ਕੋਈ।
ਚਲੋ, ਲੋਕਾਂ 'ਚ ਇੱਕ ਵੈਸੇ ਵੱਡਾ ਇਹ ਡਰ ਹੁੰਦਾ ਹੀ ਹੈ ਕਿ ਅਸੀਂ ਇਸ ਪਰਸਪੈਕਟਿਵ ਤੋਂ ਰਹਿੰਦੇ ਨੇ ਲੋਕ ਕਿ ਆਮ ਹੈ, ਲੋਕਲ ਆ, ਲੋਕਲ ਰਹਿਣ ਕਰਕੇ ਜਦੋਂ ਕਿਸੇ ਦਾ ਤੁਸੀਂ ਸਿੱਧੇ ਤੌਰ ਤੇ ਮੀਡੀਆ 'ਚ ਨਾਂ ਲੈ ਦੋਗੇ ਵੀ ਅਸੀਂ ਫਲਾਣੇ ਨੂੰ ਪਾਉਣੀ ਆ, ਤਾਂ ਦੂਜਾ ਨਾਂ ਰੁੱਸ ਜੇ ਤੇ ਦੂਜਾ ਜਿੱਤ ਗਿਆ ਤੇ ਇਹਨਾਂ ਨੂੰ ਤਕਲੀਫਾਂ ਦਾ ਸਾਹਮਣਾ ਕਰਨਾ ਪੈ ਸਕਦਾ। ਇਹ ਤਕਲੀਫਾਂ ਸਮਝ ਸਕਦੇ ਹਾਂ ਅਸੀਂ ਵੀ ਲੋਕਾਂ 'ਚ ਇੱਕ ਡਰ ਦਾ ਮਾਹੌਲ ਹੁੰਦਾ ਹੈ, ਉਹ ਡਰ ਬਰਕਰਾਰ ਰਹਿੰਦਾ, ਇਹਨਾਂ ਦੇ ਵਿੱਚ ਰੱਖਿਆ ਜਾਂਦਾ ਵੀ ਹੈ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ?
ਐਨ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ ਜੀ। ਬਾਈ ਜੀ, ਚੋਣਾਂ ਦਾ ਮਾਹੌਲ ਹੈ, ਮੇਲੇ ਵਾਂਗੂ ਭਰਿਆ ਪਿਆ ਉਰੇ ਸਾਰਾ ਬਾਜ਼ਾਰ ਅਸੀਂ ਕਹਿ ਲਈਏ, ਤੇ ਕਿੱਧਰ ਦੀ ਹਵਾ ਜਿਹੜੀ ਵੱਧ ਚੱਲ ਰਹੀ ਹੈ ਇਸ ਟਾਈਮ?
ਬਿਲਕੁਲ ਜੀ। ਦੇਖੋ ਜੀ, ਤੁਸੀਂ ਵਿਚਰਦੇ ਹੋ ਸਾਰਿਆਂ ਨਾਲ, ਤੁਹਾਨੂੰ ਜ਼ਿਆਦਾ ਪਤਾ ਇਸ ਬਾਰੇ।
ਨਹੀਂ, ਅਸੀਂ ਤਾਂ ਦੇਖੋ ਹਾਲਾਂਕਿ ਅਸੀਂ ਤਾਂ ਊਂ ਵੀ ਚੰਡੀਗੜ੍ਹ ਤੋਂ ਆਏ ਹਾਂ, ਤੁਹਾਡੇ ਆਮ ਲੋਕਾਂ 'ਚ ਅਸੀਂ ਆ ਰਹੇ ਹਾਂ ਸਿੱਧੇ ਤੌਰ ਤੇ। ਸਾਨੂੰ ਲੱਗਦਾ ਗਰਾਊਂਡ ਤੇ ਲੋਕਾਂ 'ਚ ਜਾ ਕੇ ਜਾਂ ਕਿਉਂਕਿ ਹਰ ਇੱਕ ਕੈਂਡੀਡੇਟ ਜਿੱਤਣ ਲਈ ਖੜਿਆ, ਹਰ ਇੱਕ ਕੈਂਡੀਡੇਟ ਕੋਲ ਅਸੀਂ ਗਏ ਹਾਂ, ਉਹ ਕਹਿੰਦੇ ਅਸੀਂ ਜਿੱਤਾਂਗੇ, ਉਹ ਕਹਿੰਦੇ ਅਸੀਂ ਜਿੱਤਾਂਗੇ, ਪਰ ਲੋਕਾਂ ਨੂੰ ਪਤਾ ਹੁੰਦਾ ਵੀ ਅਸੀਂ ਕਿੱਧਰ ਨੂੰ ਰੁਝਾਨ ਹੈ, ਅਸੀਂ ਕਿਹਨੂੰ ਇਸ 'ਚ ਸਿਹਰਾ ਝੋਲੀ ਪਾਉਣਾ ਜਿੱਤ ਦਾ।
ਬਿਲਕੁਲ। ਦੇਖੋ ਜੀ, ਗੱਲ ਇਹ ਆ ਵੀ ਕੈਂਡੀਡੇਟ ਖਲੋਤੇ ਆ 15 ਕੈਂਡੀਡੇਟ ਤਰਨਤਾਰਨ ਜਿਮਨੀ ਚੋਣ 'ਚ ਖਲੋਤੇ ਆ। ਮੇਨ ਜਿਹੜੇ ਹੈਗੇ ਆ ਪੰਜ ਵਾ, ਇੱਕ ਸ਼੍ਰੋਮਣੀ ਅਕਾਲੀ ਦਲ, ਦੂਜੀ ਕਾਂਗਰਸ, ਤੀਜੀ ਆਪਣੀ ਆਮ ਆਦਮੀ ਪਾਰਟੀ, ਚੌਥਾ ਹੈਗਾ ਜੀ ਆਪਣਾ ਇਹ ਕੀ ਨਾਂ ਲਈਦਾ ਉਹਨਾਂ ਦਾ ਹੈ, ਬੀਜੇਪੀ, ਤੇ ਪੰਜਵੀਂ ਪਾਰਟੀ ਭਾਈ ਅੰਮ੍ਰਿਤਪਾਲ।
ਬੀਜੇਪੀ।
ਮੁਕਾਬਲਾ ਦੇਖੋ ਜੀ ਫਸਵਾਂ, ਇਹ ਲੱਗਣੀ ਲਾਟਰੀ ਹੈ ਭਾਜੀ, ਐਵੇਂ ਮੈਂ ਤੁਹਾਨੂੰ ਕਹਾਂ।
ਉਹ ਜੇ ਗੱਲ ਕਰੀਏ ਮਤਲਬ ਬਾਕੀ ਧਿਰਾਂ ਦਾ ਤਾਂ ਆਮ ਪੰਜਾਬ ਦੇ ਵਿੱਚ ਵੀ ਕੰਮ ਦੇਖਿਆ, ਲੋਕਾਂ 'ਚ ਵੀ ਦੇਖਿਆ ਹੀ ਹੋਇਆ ਕੰਮ। ਅੰਮ੍ਰਿਤਪਾਲ ਹੋਣੀ ਨਵੇਂ ਆਏ ਨੇ, ਨਵੀਂ ਧਿਰ ਹੈ, ਦੋ ਇਹਨਾਂ ਦੇ ਐਮਪੀ ਬਣਦੇ ਨੇ, ਹਾਲਾਂਕਿ ਸਰਬਜੀਤ ਸਿੰਘ ਹੋਣਾ ਤਾਂ ਆਪਦੇ ਆਪ ਨੂੰ ਅੱਡ ਮੰਨਦੇ ਨੇ, ਮਨਦੀਪ ਹੋਣਾ ਵੀ ਅੱਡ ਮੰਨਦੇ ਨੇ।
ਬਿਲਕੁਲ ਬਿਲਕੁਲ,
ਮਨਦੀਪ ਹੋਣਾ ਵੀ ਇਹ ਕਹਿੰਦੇ ਰਹੇ ਸੀ ਵਾਰਸ ਪੰਜਾਬ ਦੇ ਨਹੀਂ, ਪਰ ਬੋਰਡਾਂ ਦੇ ਉੱਤੇ <laughs> ਵਾਰਸ ਪੰਜਾਬ ਲਿਖਿਆ ਹੋਇਆ। ਪਰ ਉਹ ਉਹਨਾਂ ਨੂੰ ਕਿਵੇਂ ਦੇਖਦੇ ਹੋ ਉਹ? ਕਿਉਂਕਿ ਜੇ ਅਸੀਂ ਕਹੀਏ ਵੀ ਇੱਕ ਹਿੰਦੂ ਸਿੱਖ ਵਾਲਾ ਵੈਰ ਦਾ ਵੀ ਮਸਲਾ ਆਉਂਦਾ ਜਦੋਂ ਸੁਧੀਰ ਸੂਰੀ ਵਰਗਿਆਂ ਨੂੰ ਮਾਰਦੇ ਨੇ, ਇੱਕ ਬੰਦੇ 'ਚ ਦੁੱਖ ਵੀ ਹੁੰਦਾ, ਚਾਹੇ ਸੁਧੀਰ ਸੂਰੀ ਸਹੀ ਬੋਲਦੇ ਸੀ ਗਲਤ ਬੋਲਦੇ ਸੀ, ਇਹ ਕਾਨੂੰਨ ਨੇ ਤੈਅ ਕਰਨਾ ਸੀਗਾ, ਪਰ ਲੱਗਦਾ ਵੀ ਉਹ ਕਿਸੇ ਮੁਕਾਬਲੇ 'ਚ ਹੈਗੇ ਨੇ ਤੇ ਉਹ ਜਿੱਤ ਝੋਲੀ ਪੈ ਸਕਦੀ ਹੈ ਤੇ ਸ਼ਹਿਰ ਦਾ ਹਿੰਦੂ ਵਰਗ ਹੈ ਜਿਹੜਾ ਉਹਨਾਂ ਨੂੰ ਵੋਟ ਪਾ ਸਕਦਾ।
ਇਹ ਪੰਥਕ ਹਲਕਾ ਜੀ ਆਪਣਾ, ਉਸ ਅਕੋਰਡਿੰਗ ਵੋਟਾਂ ਤੇ ਚਲੋ ਪੈਣਗੀਆਂ ਜੀ। ਇਹ ਨਹੀਂ ਪਤਾ ਹੁੰਦੇ ਵੋਟਾਂ ਕਿਹਦੀਆਂ ਖਰਾਬ ਹੋਣਗੀਆਂ, ਇਹ ਕੁਝ ਨਹੀਂ ਕਹਿ ਸਕਦੇ। ਇਹ ਦੇਖੋ ਜੀ 11 ਨੂੰ ਇਲੈਕਸ਼ਨ ਆ,
ਵੀ ਕਹਿਣ ਦਾ ਅਰਥ ਹੈ ਵੀ ਉਹਨਾਂ ਦੀ ਵੋਟਾਂ ਖਰਾਬ ਕਰ ਸਕਦੇ ਨੇ ਮਨਦੀਪ ਹੋਣਾ।
ਮਨਦੀਪ ਹੁਣੀ ਕਰ ਸਕਦੇ ਨੇ ਦੂਜੀ ਪਾਰਟੀ ਦੀ, ਹਲਕਾ ਪੰਥਕ ਹੋਣ ਕਰਕੇ। ਬਾਕੀ ਲਾਟਰੀ ਹੈ ਜੀ, 14 ਤਰੀਕ ਨੂੰ ਪਤਾ ਲੱਗ ਜੂ 12 ਵਜੇ।
ਤੇ ਆਮ ਲੋਕਾਂ ਦੀਆਂ ਮੁਸੀਬਤਾਂ ਕੀ ਨੇ? ਲੋਕਾਂ ਦੇ ਜਿਹੜੇ ਕੰਮ ਨੇ, ਜਿਵੇਂ ਸੜਕਾਂ ਨਾਲੀਆਂ ਦੇ ਅਸੀਂ ਗੱਲ ਕਰਦੇ ਰਹਿੰਦੇ ਹਾਂ ਜਾਂ ਰੁਜ਼ਗਾਰ ਦੀ, ਉਹ ਕੀ ਮੁਸੀਬਤਾਂ ਨੇ ਆਮ?
ਉਹ ਤੁਹਾਡੀ ਬੇਨਤੀ ਸਮਝਦਾ ਵਾ। ਬਾਕੀ ਇਹ ਆ ਵੀ ਸਰਕਾਰਾਂ ਕੋਈ ਵੀ ਆ, ਟਾਈਮ ਲੱਗਦਾ, ਟਾਈਮ ਹਰ ਇੱਕ ਚੀਜ਼ ਨੂੰ ਲੱਗਦਾ। 3.5 ਸਾਲ ਹੋ ਗਏ ਆਮ ਆਦਮੀ ਪਾਰਟੀ ਨੂੰ ਕੰਮ ਕਰ ਰਹੀ ਹੈ, ਕੰਮ ਏਡੇ ਵੀ ਨਹੀਂ ਹੋਏ ਤੇ ਹੋਏ ਵੀ ਆ।
ਨਹੀਂ, ਪਰ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮੀਤ ਸਿੰਘ ਹੋਣੀ ਨੇ, ਇਹ ਜਦੋਂ 2022 ਚ ਅਕਾਲੀ ਦਲ ਚ ਰਹੇ ਨੇ, ਉਰੇ ਮੈਨੂੰ ਲੱਗਦਾ 15 ਸਾਲ ਵਾਂਗੂ ਉਹਨਾਂ ਨੇ ਰਾਜ ਕੀਤਾ, ਤੇ ਅਕਾਲੀ ਦਲ ਚ ਜਦੋਂ ਸੀ ਤੇ ਭਗਵੰਤ ਮਾਨ ਹੋਣੀ ਬਿਆਨ ਦਿੰਦੇ ਨੇ ਕਿ ਇਹ ਉਹ ਬੰਦਾ ਹੈ ਜਿਹੜਾ ਨਸ਼ੇ ਦਾ ਸੌਦਾਗਰ ਹੈ, ਵੀ ਇਹ ਪੰਜਾਬ ਦੇ ਵਿੱਚ ਨਸ਼ਾ, ਜੇ Tarn Taran ਚ ਨਸ਼ਾ ਖਤਮ ਕਰਨਾ ਤਾਂ ਇਹਨੂੰ ਭਜਾਓ।
ਬਿਲਕੁਲ ਰਾਜ,
ਹੁਣ ਉਹੀ ਹਰਮੀਤ ਸਿੰਘ ਨੇ ਦੂਜੀ ਪਾਰਟੀ ਹੋ ਗਈ, ਜਦੋਂ ਆਪਦੀ ਝੋਲੀ ਪਈ ਉਦੋਂ ਇਹ ਕਹਿ ਰਹੇ ਨੇ ਵੀ ਜੇ ਨਸ਼ਾ ਖਤਮ ਕਰਨਾ ਤਾਂ ਇਹਨੂੰ ਪਾਓ।
ਬਿਲਕੁਲ ਬਿਲਕੁਲ।
ਇਹ ਨਹੀਂ ਦੋਗਲਾ ਜਿਹਾ ਚਿਹਰਾ ਲੱਗਦਾ,
ਇਹ ਨਹੀਂ ਗੱਲ ਪਤਾ ਕੀ, ਜਿਹੜਾ ਵਿਕਾਸ ਹੋਇਆ ਨਾ ਇਹ ਹਰਮੀਤ ਸਿੰਘ ਸੰਧੂ ਦੇ ਵੇਲੇ ਹੀ ਹੋਇਆ, ਇਹ ਹੋਰ ਕਿਸੇ ਨੇ 8 ਸਾਲ ਹੋਏ ਕਿਸੇ ਨੇ ਨਹੀਂ ਕੀਤਾ ਵਿਕਾਸ। ਜੋ ਉਹਨਾਂ ਵੇਲੇ ਕੰਮ ਹੋ ਗਏ, ਪੁਲ ਬਣ ਗਏ, ਸੜਕਾਂ ਨਾਲੀਆਂ, ਜੋ ਹੋਇਆ ਇੱਥੇ ਉਹਨਾਂ ਦੀ ਬਦੌਲਤ ਹੋਇਆ, ਹੋਰ ਕਿਸੇ ਬਦੌਲਤ ਨਹੀਂ ਹੋਇਆ।
ਪਰ ਪਾਰਟੀ ਦਾ ਫੈਕਟਰ ਨਹੀਂ ਲੱਗਦਾ,
ਪਾਰਟੀ ਮੌਜੂਦਾ ਸਰਕਾਰ ਆ ਜੀ, ਵੇਖੋ
ਕਿਉਂਕਿ ਸਿਸੋਦੀਆ ਆਉਣੇ ਜਦੋਂ ਪਿਛਲੇ ਜਿਮਨੀ ਚੋਣਾਂ 'ਚ ਵੀ ਆਉਂਦੇ ਨੇ, ਮਨੀਸ਼ ਸਿਸੋਦੀਆ ਇਹ ਕਹਿ ਕੇ ਜਾਂਦੇ ਨੇ ਚਾਹੇ ਸਾਮ ਦੰਡ ਭੇਦ ਜਿਹੇ ਜਿਹਾ ਮਰਜ਼ੀ ਵਰਤਣਾ ਪਵੇ ਅਸੀਂ ਜਿੱਤਣਾ ਹੈ। ਐਤਕੀ ਵੀ ਇਹ ਗੱਲ ਕਹਿ ਗਏ ਕਿ ਜੇਕਰ ਤੁਸੀਂ ਹਰਮੀਤ ਸਿੰਘ ਉਹਨਾਂ ਨੂੰ ਜਿਤਾਉਂਦੇ ਹੋ ਤਾਂ ਫੰਡ ਰਿਲੀਜ਼ ਹੋਣਗੇ, ਜੇ ਦੂਜਾ ਆ ਗਿਆ ਫਿਰ Tarn Taran ਨੂੰ ਮਿਲਣਾ ਕੁਝ ਨਹੀਂ ਭਾਈ, ਸੋਚ ਲਓ।
ਉਹ ਦੇਖੋ ਜੀ ਸਰਕਾਰਾਂ ਵਾ, ਸਰਕਾਰਾਂ ਸਭ ਕੁਝ ਕਰਾ ਸਕਦੀਆਂ, ਇਹ ਸਰਕਾਰਾਂ ਦੇ ਹੱਥ ਸਭ ਕੁਝ ਆ, ਮੇਨ ਪਾਵਰ ਆ।
ਬਾਕੀ ਤੁਸੀਂ ਦੁਕਾਨਦਾਰ ਹੋ, ਨੋਰਮਲ ਜ਼ਿੰਦਗੀ 'ਚ ਲੱਖਾਂ ਲੋਕਾਂ ਨਾਲ ਟੱਕਰਦੇ ਹੋ, ਕੋਈ ਦੁਕਾਨਦਾਰੀ 'ਚ ਤੁਹਾਨੂੰ ਮੁਸੀਬਤਾਂ ਜਿਹੜੇ ਤੁਹਾਡੇ ਕਿਰਤੀ ਕੰਮ ਕਰਦੇ ਹੋਏ ਜਾਂ ਘਰਾਂ 'ਚ ਰੋਟੀ ਮਸਲੇ ਹੋਰ ਚੀਜ਼ਾਂ ਹੁੰਦੀਆਂ ਨੇ, ਉਹ ਕੀ ਮੁਸੀਬਤਾਂ ਨੇ ਜਿਹੜੀਆਂ ਤੁਸੀਂ ਇਹਨਾਂ ਐਮਐਲਏ ਤੋਂ ਚਾਹੁੰਦੇ ਹੋ ਕਿ ਜਲਦ ਦੇ ਆਧਾਰ ਤੇ, ਪਹਿਲ ਦੇ ਆਧਾਰ ਤੇ ਜਿਹੜੀਆਂ ਚੀਜ਼ਾਂ ਹੱਲ ਹੋਣੀਆਂ ਚਾਹੀਦੀਆਂ ਨੇ?
ਬਿਲਕੁਲ, ਦੁਕਾਨਦਾਰ ਦੁਕਾਨਦਾਰੀ ਕਰਨੀ ਹੈ। ਕੰਮ ਦੇਖੋ ਜੀ, ਅਸੀਂ ਕਹਿੰਦਾ ਬਾਜ਼ਾਰ ਦੇ ਵਿੱਚ ਰੁਜ਼ਗਾਰ ਸਾਰੇ ਕਰਨ, ਪੈਸਾ ਆਵੇ, ਮੰਡੀਆਂ 'ਚ ਕਿਸਾਨ ਰੁਲਣਾ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਅੰਗਹੀਣ ਪੈਨਸ਼ਨ, ਇਹ ਨਾ ਬੰਦ ਹੋਵੇ, ਟਾਈਮ ਟਾਈਮ ਸਿਰ ਆਵੇ, ਬਸ ਇਹ ਮਸਲਾ ਜੀ।
ਜੀ, ਇਹ ਦੁਕਾਨਦਾਰਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਕਿ ਦੁਕਾਨਦਾਰੀ ਚੱਲਦੀ ਰਹੇ, ਆਮ ਲੋਕਾਂ ਨੂੰ ਦੁਕਾਨਦਾਰੀ ਕਰਨ ਦਿੱਤੀ ਜਾਵੇ। ਬਾਕੀ ਇਹ ਹੈ ਕਿ ਇੱਕ ਡਰ ਚੋਂ ਵੀ ਆ, ਪਰ ਇਹਨਾਂ ਦਾ ਇਹ ਸੀਗਾ ਵੀ ਹਰਮੀਤ ਸਿੰਘ ਉਹਨਾਂ ਦੇ ਸਮੇਂ ਦੇ ਵਿੱਚ ਬਹੁਤ ਵਿਕਾਸ ਜਿਹੜਾ ਉਰੇ ਕਹਿੰਦੇ ਕੀਤਾ ਗਿਆ ਏ। ਹੁਣ ਦੂਜੀ ਧਿਰ ਚ ਆ ਗਏ ਨੇ, ਹੁਣ ਕੀ ਕਰਨਗੇ ਇਹ, ਮਤਲਬ ਜਦੋਂ ਆਉਣਗੇ ਸਾਲ ਡੇਢ ਸਾਲ 'ਚ ਹੀ ਪਤਾ ਲੱਗੂਗਾ। ਬਾਕੀ ਇਹ ਵੀ ਆ, ਭਗਵੰਤ ਮਾਨ ਉਹਨੇ ਵੀ ਕਹਿ ਰਹੇ ਨੇ ਸਾਡੇ ਕੋਲ ਹਜੇ ਸਾਲ ਪਿਆ ਸੀ, ਬਹੁਤ ਕੁਝ ਕਰਾਂਗੇ, ਉਹ ਦੇਖਦੇ ਹਾਂ। ਤੇ ਭਾਜੀ ਕੀ ਹਵਾ ਲੱਗਦੀ ਹੈ, ਕਿਉਂਕਿ ਜੇ ਤੁਸੀਂ ਬਾਹਰ, ਤੁਸੀਂ ਵੀ ਇੱਥੇ ਰੋਜ਼ ਵਿਚਰ ਰਹੇ ਹੋ, ਮੇਲੇ ਦਾ ਮਾਹੌਲ ਬਣਿਆ ਪਿਆ ਵਿਸ਼ਵਕਰਮਾ ਡੇ ਤੋਂ ਬਾਅਦ, ਦੀਵਾਲੀ ਤੋਂ ਬਾਅਦ ਦਾ ਉਰੇ, ਤੇ 11 ਤਰੀਕ ਤੱਕ ਮੇਲਾ ਰਹਿਣਾ ਉਰੇ, ਤੇ ਉਸ ਮੇਲੇ ਦੌਰਾਨ ਤੁਹਾਨੂੰ ਕੀ ਲੱਗਦਾ ਵੀ ਕਿਹੜਾ ਕੈਂਡੀਡੇਟ ਹੈ ਜਿਹੜਾ ਜਿੱਤ ਦਾ ਸਿਹਰਾ ਪਾ ਕੇ ਉਰੇ ਜਾਊਗਾ?
ਗੱਲ ਇਹ ਵੀ ਤੁਸੀਂ ਸਵਾਲ ਕੀਤਾ ਹੈ 11 ਤਰੀਕ ਤੱਕ ਮੇਲਾ ਰਹਿਣਾ। ਹੁਣ ਤਾਂ ਮੈਨੂੰ ਲੱਗਦਾ ਵੀ ਤੁਸੀਂ, ਮੈਂ ਤੁਹਾਨੂੰ ਪੱਤਰਕਾਰ ਵਰਡ ਯੂਜ਼ ਕਰ ਸਕਦਾ, ਜੇ ਪੱਤਰਕਾਰਾਂ ਨੂੰ ਲੱਗ ਰਿਹਾ ਵੀ 11 ਤਰੀਕ ਤੱਕ ਮੇਲਾ ਰਹਿਣਾ ਤਾਂ ਫਿਰ ਇਹਦਾ ਮਤਲਬ ਤੁਸੀਂ ਇਹ ਗੱਲ ਡੈਡ ਸ਼ੋਰ ਹੋ ਗਈ ਆ ਵੀ ਇਹ 11 ਤਰੀਕ ਤੱਕ ਹੀ ਹੈਗੇ ਨੇ, ਉਸ ਤੋਂ ਬਾਅਦ ਕੁਝ ਨਹੀਂ ਹੈਗਾ।
ਨਹੀਂ, ਮੇਲੇ ਦਾ ਭਾਵ ਅਰਥ ਇਹ ਹੈ ਕਿ ਚੋਣਾਂ ਦੌਰਾਨ ਬਾਕੀ ਜਿਹੜੀਆਂ ਧਿਰਾਂ ਦੇ ਸਾਰੇ ਐਮਐਲਏ ਨੇ, ਜੇ ਉਧਰੋਂ ਕਹੀਏ 93 ਦੇ 93, ਉਹ ਉਰੇ ਪਹੁੰਚੇ ਹੋਏ ਨੇ, ਕਦੇ ਰਾਜਾ ਵੜਿੰਗ ਆਉਂਦੇ ਨੇ, ਕਦੇ ਚੰਨੀ ਹੋਣੇ ਨੇ, ਰੰਧਾਵੇ ਹੋਣੀ, ਉਸ ਤਰ੍ਹਾਂ ਦਾ ਮੇਲਾ ਕਹਿ ਰਹੇ ਆ ਵੀ ਟੂੰ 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 ਕਰਦੀਆਂ ਗੱਡੀਆਂ ਜਿਹੜੀਆਂ ਲੰਘੀ ਜਾਂਦੀਆਂ ਨੇ, ਵੀ ਇੱਕ ਮਾਹੌਲ ਕ੍ਰੀਏਟ ਹੋਇਆ ਹੋਇਆ, ਉਸ ਤਰ੍ਹਾਂ ਦੇ ਮੇਲੇ ਦੀ ਗੱਲ ਕਰ।
ਹਾਂ, ਇੱਕ ਮੇਲਾ ਤਾਂ ਕ੍ਰੀਏਟ ਹੋਇਆ ਪਿਆ ਹੈ, ਬਿਲਕੁਲ ਇਹ ਗੱਲ ਦੇ ਵਿੱਚ ਕੋਈ ਸੱਚ ਨਹੀਂ ਹੈਗੀ। ਜਿੱਦਾਂ ਮੇਲਾ ਇੱਕ ਕ੍ਰੀਏਟ ਹੋਇਆ ਪਿਆ ਹੈ ਤੇ ਪਰੰਤੂ ਮੇਲੇ ਦੇ ਵਿੱਚ ਰੌਣਕਾਂ ਵੀ ਬੜੀਆਂ ਹੈਗੀਆਂ ਨੇ ਤੇ ਮੈਨੂੰ ਲੱਗ ਨਹੀਂ ਰਿਹਾ ਵੀ ਜਿਹੜਾ ਮੇਲਿਆਂ ਦੇ ਨਾਲ ਅੱਜ ਕੱਲ੍ਹ ਵੋਟਾਂ ਲੈ ਸਕਣ, ਕਿਉਂਕਿ ਜੇ ਗੱਲ ਕਰੀਏ ਓਵਰਆਲ ਤੇ ਪੰਜਾਬ ਸਰਕਾਰ ਦਾ 3.5 ਸਾਲਾਂ ਦਾ ਜਿਹੜਾ ਗ੍ਰਾਫ ਐਡਾ ਵਧੀਆ ਨਹੀਂ ਹੈਗਾ, ਹਰ ਵਰਗ ਦੁਖੀ ਆ। ਮੈਂ ਇੱਥੇ ਦੇਖ ਰਿਹਾ ਰੋਜ਼ ਨਿੱਤ ਨਵੇਂ ਧਰਨੇ ਲੱਗ ਰਹੇ ਨੇ। ਮੇਰੇ ਖਿਆਲ ਨਾਲ ਜਿੱਦਣ ਦਾ ਇਹ ਮੇਲਾ ਲੱਗਾ ਉਦਣ ਦਾ ਘੱਟੋ ਘੱਟ ਇੱਥੇ ਲੱਖ ਸਵਾ ਲੱਖ EMPLOYEES ਹੀ ਵੇਖ ਲਿਆ ਮੈਂ ਜਿਹੜਾ ਸੜਕਾਂ ਤੇ ਰੋਲ ਰਿਹਾ। ਇੱਕ EMPLOYEES ਦੀ ਮੈਂ ਸਪੀਚ ਸੁਣ ਰਿਹਾ ਕਿ ਅਸੀਂ ਦਿਹਾੜੀਦਾਰ ਤੋਂ ਵੀ ਮਾੜੇ ਹਾਂ। ਮੇਬੀ 50 ਸਾਲ ਦੀ ਉਮਰ ਹੋ ਜੇ, ਤਨਖਾਹ ਦੀ ਦਿਹਾੜੀਦਾਰ ਤੋਂ ਘੱਟ ਹੋਵੇ, ਉਹ ਕਿੱਥੇ ਜਾਏ? ਹੁਣ ਤੁਸੀਂ ਇੱਕ ਕੰਮ ਕਰ ਰਹੇ ਹੋ, ਇਸ ਕੰਮ ਦੇ ਵਿੱਚ ਇੱਕ ਤੁਹਾਡੇ ਕੋਲੇ ਪ੍ਰੋਪਰ ਸੈਟਅਪ ਹੁੰਦਾ ਵੀ ਇੰਨੇ ਪੈਸਿਆਂ ਨਾਲ ਮੇਰਾ ਘਰ ਚੱਲਣਾ। ਤੁਹਾਡੇ ਕੋਲੇ 50 ਸਾਲ ਕੰਮ ਕਰਾਇਆ ਜਾਵੇ, 51ਵੇਂ ਸਾਲ ਤੁਹਾਨੂੰ ਮੋੜ ਦਿੱਤਾ ਜਾਵੇ, ਜਿਹਦੇ ਵਿੱਚ ਨਾ ਕੋਈ ਉਹਦੀ ਗਰੰਟੀ ਪੈਨਸ਼ਨ ਦੀ, ਕੋਈ ਦੂਜੀ ਤੀਜੀ, ਇੱਕ ਤਨਖਾਹ ਵੀ ਉਹਨੂੰ ਦਿਹਾੜੀਦਾਰ ਕੰਮ ਉਹਦੇ ਘੱਟ ਮਿਲ ਰਹੀ ਹੈ।
ਸਿਕਿਉਰਿਟੀ ਜ਼ਿੰਦਗੀ ਦੀ।
ਸਰਕਾਰ ਦਾ ਗ੍ਰਾਫ ਕੋਈ ਬਹੁਤਾ ਵਧੀਆ ਨਹੀਂ ਹੈਗਾ ਜਿਹੜੀ ਕਹਿ ਰਹੀ ਹੈ। ਤੁਹਾਡਾ ਹੀ ਤੁਸੀਂ ਉੱਥੇ ਸਵਾਲ ਕੀਤਾ ਉਹਨਾਂ ਨੂੰ ਅਗਲੀ ਦੁਕਾਨ ਤੇ ਵੀ 3.5 ਸਾਲ, ਸਾਡੇ ਕੋਲ 1.5 ਸਾਲ ਹੈਗਾ, ਤੇ ਜੇ 3.5 ਸਾਲ ਕੰਮ ਨਹੀਂ ਹੋਇਆ ਇਹਨਾਂ ਕੋਲ, 3.5 ਸਾਲ ਇਹਨਾਂ ਦੀ ਨੀਤ ਨਹੀਂ ਬਣੀ ਕੰਮ ਕਰਨ ਦੀ, ਅੱਗੇ ਕਦੋਂ ਨੀਤ ਬਣੀ?
ਲੋਕ ਵੀ ਕਹਿ ਰਹੇ ਨੇ ਬਜ਼ੁਰਗਾਂ ਦਾ ਜਿਹੜਾ ਔਰਤਾਂ ਨੂੰ 1000 ਰੁਪਏ ਪੈਨਸ਼ਨ ਦੇਣ ਦਾ ਗੱਲ ਕੀਤੀ ਸੀ ਵੀ 48,000 ਹੋ ਗਿਆ ਬਈ, ਸਾਨੂੰ ਹੁਣ 48,000 ਬਣਦਾ ਵੀ ਉਹ ਤਾਂ ਦਿਓ ਪਹਿਲਾਂ।
3.5 ਸਾਲ ਦੇ ਹਿਸਾਬ ਨਾਲ 45,000 ਹੋ ਗਿਆ ਤੇ ਹੁਣ ਇੱਕ ਨਵਾਂ ਲੋਲੀਪੌਪ ਉਹਨਾਂ ਦੇ ਦਿੱਤਾ ਵੀ 3,000 ਦੇਵਾਂਗੇ ਬਿਹਾਰ ਦੇ ਵਿੱਚ, 1,000 ਪੰਜਾਬ ਵਾਲਾ ਦੇਣ, ਉਹ ਤਾਂ ਦਿੱਤਾ ਨਹੀਂ ਗਿਆ। ਤੇ
ਇੱਕ ਹੋਰ ਸਕੀਮ ਵੀ ਹੈ, 10 ਲੱਖ ਦਾ ਤੁਹਾਡਾ ਸਿਹਤ ਬੀਮਾ ਕੀਤਾ ਜਾਊ।
ਚਲੋ ਇਹ ਤਾਂ ਮੇਰੇ ਖਿਆਲ ਨਾਲ ਜੇਕਰ ਚੰਗੀ ਸਰਕਾਰ ਕੋਈ ਵੀ ਹੋਵੇ, ਮੈਂ ਸਰਕਾਰ ਦੇ ਵਿਰੁੱਧ 'ਚ ਨਹੀਂ, ਸਰਕਾਰ ਦੇ ਪੱਖ 'ਚ ਨਹੀਂ। ਦੋ ਚੀਜ਼ਾਂ ਹੋਣੀਆਂ ਚਾਹੀਦੀਆਂ, ਇੱਕ ਹੈਲਥ ਫਰੀ ਹੋਣੀ ਚਾਹੀਦੀ ਆ, ਇੱਕ ਐਜੂਕੇਸ਼ਨ ਫਰੀ ਹੋਣੀ ਚਾਹੀਦੀ ਹੈ। ਜੇ ਤੁਹਾਡੀ ਹੈਲਥ ਨਹੀਂ ਫਰੀ, ਤੁਹਾਡਾ ਐਜੂਕੇਸ਼ਨ ਨਹੀਂ ਫਰੀ, ਮੈਂ ਨਾ ਤੁਹਾਡੇ ਉਸ ਮੁਲਕ 'ਚ ਸਰਕਾਰ ਹੋਣ ਦਾ ਫਾਇਦਾ ਕੋਈ, ਉਸ ਮੁਲਕ 'ਚ ਸਰਕਾਰ ਹੀ ਨਾ ਹੋਵੇ। Politics the game of mugs. ਜੇ ਪਾਗਲਾਂ ਦੀ ਗੇਮ ਹੈਗੀ ਆ ਤਾਂ ਫਿਰ ਤੇ ਇਹ ਪਾਗਲਾਂ ਵਾਂਗ ਵਿਚਰੀ ਜਾਓ। ਜੇ ਗੇਮ ਪਾਗਲਾਂ ਦੀ ਨਹੀਂ ਹੈਗੀ ਤਾਂ ਫਿਰ ਤਾਂ ਇਹਦੇ ਵਿੱਚ ਹੈਲਥ ਐਂਡ ਐਜੂਕੇਸ਼ਨ ਫਰੀ ਹੋਣਾ ਚਾਹੀਦਾ।
ਜੇਕਰ ਵਿਧਾਨ ਸਭਾ ਦੇ ਸੈਸ਼ਨ ਤੁਸੀਂ ਦੇਖਦੇ ਹੋਵੋਗੇ, ਇੰਸਟਾਗ੍ਰਾਮ ਫੇਸਬੁੱਕ ਤੇ ਆਉਂਦੇ ਨੇ, ਜਦੋਂ ਇੱਕ ਦੂਜੇ ਨੂੰ ਪਰਸਨਲ ਦੂਸ਼ਣਬਾਜ਼ੀ ਚੱਲਦੀ ਆ ਉੱਥੇ ਲੋਕਾਂ ਦੇ ਕਹਿਣ ਦੇ ਮੁਤਾਬਕ ਲੋਕ ਮੁੱਦੇ ਨਹੀਂ ਹੁੰਦੇ ਵੀ ਦੂਸ਼ਣਬਾਜ਼ੀ ਹੈ ਵੀ ਤੂੰ ਤਾਂ ਤੁਸੀਂ ਆਮ ਆਦਮੀ ਪਾਰਟੀ ਨੇ 4 ਵਿਆਹ ਕਰਾ ਲਏ, ਉਹ ਫਲਾਣੇ ਨੇ ਇਹ ਕਰ ਲਿਆ, ਇਹ ਜੀ ਦੂਸ਼ਣਬਾਜ਼ੀਆਂ ਉੱਥੇ ਚੱਲੀ ਜਾਂਦੀਆਂ ਨੇ, ਲੋਕਾਂ ਦੀ ਤਾਂ ਗੱਲ ਹੋ ਹੀ ਨਹੀਂ ਰਹੀ।
ਸਰ, ਹੁਣੇ ਮੈਂ ਲਫ਼ਜ਼ ਵਰਤਿਆ, politics the game of mugs, ਪਾਗਲਾਂ ਦੀ ਗੇਮ, ਪਾਗਲ ਬਣਾ ਰਹੇ, ਕੋਈ 4 ਕਰਾਵੇ, ਕੋਈ 5 ਕਰਾਵੇ, ਕੋਈ 6 ਕਰਾਵੇ, ਕੋਈ 10 ਕਰਾਵੇ, ਇਹ ਤਾਂ ਉਹਦੀ ਆਪ ਦੀ ਹੈਡੇਕ ਆ। ਦੇਖੋ ਵੀ ਪੰਜਾਬ ਦੇ ਭਲੇ ਲਈ ਉਹ ਕੀ ਕਰਦਾ, ਪੰਜਾਬ ਦੇ ਲੋਕਾਂ ਨੇ ਉਹਨੂੰ ਚੁਣਿਆ, ਪੰਜਾਬ ਦੇ ਭਲੇ ਲਈ ਉਹਨੇ ਕੀ ਕੀਤਾ, ਦੇਖਣਾ ਤਾਂ ਇਹ ਆ। ਇਹ ਥੋੜੀ ਆ ਵੀ ਉਹਦੀ ਕੋਈ ਪਰਸਨਲ ਲਾਈਫ ਦੇਖੀ ਜਾਓ। ਪਰਸਨਲ ਲਾਈਫ ਦੇਖਣੀ ਤੁਸੀਂ, ਪੰਜਾਬ ਦੇ ਲੋਕਾਂ ਨੇ ਉਹਨੂੰ ਚੁਣਿਆ, ਚੰਗਾ ਬੰਦਾ ਚੁਣਿਆ, ਜੇ ਬਾਅਦ ਦੇ ਵਿੱਚ ਉਹ ਖਰਾਬ ਹੋ ਗਿਆ, ਹੁਣ ਉਹਦੇ ਜ਼ਿੰਮੇਵਾਰ ਲੋਕ ਤਾਂ ਨਹੀਂ ਹੈਗੇ ਨਾ। ਹੁਣ ਉਹਨੂੰ ਲੋਕਾਂ ਨੇ ਸੇਵਾ ਕਰਨ ਲਈ ਚੁਣਿਆ ਹੋਇਆ, ਉਹ ਲੋਕਾਂ ਦੀ ਸੇਵਾ ਕਰੇ। ਇਹ ਦੂਸ਼ਣਬਾਜ਼ੀਆਂ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ।
ਤੇ ਬਾਕੀ ਉਹ ਵੀ ਇਹ Tarn Taran ਨੂੰ ਪੰਥਕ ਹਲਕੇ ਦੇ ਤੌਰ ਤੇ ਗਿਣਿਆ ਜਾਂਦਾ, ਪੰਥਕ ਹਲਕਾ ਇਹ। ਇੱਥੇ ਦੋ ਇਸ ਟਾਈਮ ਪੰਥਕ ਧਿਰਾਂ ਵੱਡੇ ਤੌਰ ਤੇ ਉੱਭਰ ਰਹੀਆਂ ਨੇ, ਜਿਹਦੇ 'ਚ ਧਰਮੀ ਫੌਜੀ ਦੀ ਵਾਈਫ ਮੈਡਮ ਤੇ ਇਧਰੋਂ ਮਨਦੀਪ ਸਿੰਘ ਹੋਣੀ। ਉਹਨਾਂ 'ਚ ਕੀ ਮੁਕਾਬਲਾ ਲੱਗਦਾ ਵੀ ਕਿਹੜੀ ਧਿਰ ਨੂੰ ਪੰਥ ਆਪਣੇ ਵੱਲ ਖਿਚਾਅ ਵੱਧ ਕਰ ਰਿਹਾ ਪੰਥ ਨੂੰ?
ਸਰ, ਇਸ ਕੁਐਸਚਨ ਬਾਰੇ ਮੈਂ ਕੋਈ ਜ਼ਿਆਦਾ ਖੁੱਲ੍ਹ ਕੇ ਜਵਾਬ ਨਹੀਂ ਦੇ ਸਕਦਾ। ਬਾਕੀ ਦੇਖੋ, ਮੇਰੀ 40 ਸਾਲ ਉਮਰ ਹੋ ਗਈ ਆ, ਅੰਮ੍ਰਿਤਪਾਲ ਵਾਲੀ ਵੇਵ ਨਹੀਂ ਮੇਰੇ ਖਿਆਲ ਨਾਲ ਬਣੀ। ਭਾਈ ਸਾਹਿਬ ਅੰਮ੍ਰਿਤਪਾਲ ਵਾਲੀ ਵੇਵ ਜਿਹੜੀ ਹੈਗੀ ਨਾ, ਹਜੇ ਨਹੀਂ ਉਹ।
ਤੇ ਮਤਲਬ ਲੱਗਦਾ ਵੀ ਇਸ ਵਾਰ ਮਤਲਬ ਲੋਕ ਸ਼ਾਇਦ ਨਾ ਕੋਈ ਝੋਲੀ ਪਾਉਣ ਸਹਿਰਾ,
ਇਹ ਨਹੀਂ ਮੈਂ ਕਹਿ ਸਕਦਾ। ਮੈਂ ਇਹ ਕਹਿ ਰਿਹਾ ਵੀ ਜੋ ਵੇਵ ਉਦੋਂ ਸੀ, ਬੱਚੇ, ਬੁੱਢੇ, ਜਵਾਨ, ਜਨਾਨੀ, ਕੁੜੀ, ਜੋ ਵੀ ਬੰਦਾ ਸੀ, ਉਹਦੇ ਜ਼ਬਾਨ ਤੇ ਨਾਮ ਸੀ ਭਾਈ ਅੰਮ੍ਰਿਤਪਾਲ ਸਿੰਘ, ਭਾਈ ਅੰਮ੍ਰਿਤ। ਉਹ ਵੇਵ ਨਹੀਂ ਹਲੇ ਤੱਕ ਇਦਾਂ ਦੀ।
ਕਿਉਂਕਿ ਉਹਨਾਂ ਦਾ ਦਾਅਵਾ ਤੇ ਇਹ ਹੈ ਵੀ 27 ਚ ਸ਼ਾਇਦ ਅਸੀਂ ਸੱਤਾ ਬਣਾਈਏ, ਪ੍ਰੋਪਰ ਤੌਰ ਤੇ ਬਣਾਈਏ।
ਸਰ ਦੇਖੋ, there is an old saying, if money is gone, nothing is gone. If health is gone, something is gone, because unhealthy person headache his own kins. If character is gone, all is gone, because character never remains come. ਮੈਂ ਤੁਹਾਨੂੰ ਕਿਹਾ 3.5 ਸਾਲ 'ਚ ਜੋ ਸਾਡਾ ਸਰਕਾਰ ਨੂੰ ਬਣਾਉਣਾ ਚਾਹੀਦਾ ਸੀ, ਉਹ ਬਣਿਆ ਨਹੀਂ, ਠੀਕ ਹੈ ਨਾ?
ਤੇ ਅਸੀਂ ਲੋਕਾਂ ਨਾਲ ਹੋਰ ਵੀ ਗੱਲਬਾਤ ਕੀਤੀ ਜਿੰਨਾ ਤੁਸੀਂ ਖੁੱਲ੍ਹ ਕੇ ਬੋਲੇ ਹੋ, ਸ਼ਾਇਦ ਲੋਕ ਇੱਕ ਡਰ ਪਤਾ ਨਹੀਂ ਕਿਉਂ ਹੈ, ਕਿਉਂਕਿ ਇਹ ਹੁੰਦਾ ਵੀ ਮੈਂ ਜੇ ਚਾਹੁੰਦਾ ਕਿ ਮੈਂ ਹਰਮੀਤ ਸਿੰਘ ਨੂੰ ਵੋਟ ਪਾਉਣੀ ਹੈ ਤਾਂ ਮੈਂ ਕਹਿ ਸਕਦਾ, ਪਰ ਲੋਕ ਇਹ ਨਹੀਂ ਕਹਿ ਰਹੇ। ਕਿ ਕੀ ਲੱਗਦਾ ਵੀ ਇਹ ਡਰ ਕਿਹੜੇ ਕਾਰਨਾਂ ਕਰਕੇ ਹੈ?
ਤੁਸੀਂ ਹਰਮੀਤ ਸਿੰਘ ਦਾ ਨਾਮ ਲਿਆ, ਨੋ ਡਾਊਟ ਮੈਂ ਇੱਕ ਗੱਲ ਬਿਲਕੁਲ ਕਲੀਅਰ ਕਹਿ ਦਾਂਗਾ, ਵੇਖੋ ਵੋਟ ਪਾਉਣਾ ਮੇਰਾ ਇੱਕ ਆਪਦਾ ਹੈ, ਜੋ ਮੈਂ ਜਿਹਨੂੰ ਮਰਜ਼ੀ ਪਾ ਲਾਂ, ਇੱਕ ਮੇਰਾ ਅਧਿਕਾਰ ਹੈ। ਤੁਸੀਂ ਹਰਮੀਤ ਸਿੰਘ ਦਾ ਨਾਮ ਲਿਆ, ਹਰਮੀਤ ਸਿੰਘ ਨੇ ਡਿਵੈਲਪਮੈਂਟ ਕਰਵਾਈ ਹੈ ਸ਼ਹਿਰ ਨੂੰ।
ਡੈਮੋਕ੍ਰੇਟ ਰਾਈਟ।
ਹਰਮੀਤ ਸਿੰਘ ਨੇ ਡਿਵੈਲਪਮੈਂਟ ਕਰਾਈ ਆ ਸ਼ਹਿਰ ਦੇ ਵਿੱਚ, ਵੀ ਜੋ ਜਿਸ ਬੰਦੇ ਨੇ ਕਰਾਇਆ ਉਸਦਾ ਨਾਮ ਵੀ ਹੋਣਾ ਚਾਹੀਦਾ। ਪਰੰਤੂ ਮੈਂ ਪਾਰਟੀ ਦੀ ਗੱਲ ਕਰ ਰਿਹਾ ਵੀ ਸਰਕਾਰ ਦੀ ਗੱਲ ਕਰ ਰਿਹਾ, ਮੈਂ ਪਾਰਟੀ ਛੱਡੋ, ਮੈਂ ਸਰਕਾਰ ਦੀ ਗੱਲ ਕਰ ਰਿਹਾ। ਮੈਂ ਇੱਥੋਂ ਹੀ ਜੱਜ ਕੀਤਾ ਪਿਛਲੇ 7-8 ਦਿਨਾਂ ਦੇ ਵਿੱਚ ਲੋਕ ਰੋਣ ਕਰਲਾਉਣ ਬਹੁਤ ਡਏ ਨੇ। ਹਰਮੀਤ ਸਿੰਘ ਨੋ ਡਾਊਟ ਨੇ ਕੰਮ ਕਰਵਾਇਆ ਵਾ ਸ਼ਹਿਰ ਦੇ ਵਿੱਚ, ਸੀਵਰੇਜ ਸਿਸਟਮ ਬਣਵਾਇਆ ਵਾ, ਬੜਾ ਕੁਝ ਕੰਮ ਕਰਵਾਇਆ, ਇਹਦੇ ਵਿੱਚ ਕੋਈ ਗੱਲ ਨਹੀਂ ਹੈਗੀ। ਸੜਕਾਂ ਬਣਵਾਈਆਂ ਸੀ ਉਹਨੇ ਵਧੀਆ, ਉਹਨੇ ਬਾਜ਼ਾਰ ਬਣਵਾਏ ਸੀ। ਮੇਰੇ ਖਿਆਲ ਨਾਲ ਆਹ ਬਾਜ਼ਾਰ ਸਾਹਮਣੇ ਜਿਹੜਾ ਬਣਿਆ ਵੀ ਹਰਮੀਤ ਸਿੰਘ ਸੰਧੂ ਨੇ ਬਣਵਾਇਆ ਸੀ। ਜੇ ਉਹਨੇ ਕੰਮ ਕੀਤਾ ਤੇ 15 ਸਾਲ ਹੀ ਕੱਢ ਗਏ, ਨੋ ਡਾਊਟ ਕੰਮ ਕੀਤਾ ਉਸਨੇ। ਪਰੰਤੂ
ਪਰ ਮਾਨ ਸਾਹਿਬ ਤਾਂ ਜਦੋਂ ਇਹ ਹਰਮੀਤ ਸਿੰਘ ਅਕਾਲੀ ਦਲ ਚ ਹੁੰਦੇ ਨੇ, 15 ਸਾਲ ਉਰੇ ਰਾਜ ਕੀਤਾ, ਉਦੋਂ ਬਾਈ ਵੇਲੇ ਤਾਂ ਮਾਨ ਸਾਹਿਬ ਕਹਿੰਦੇ ਸੀ ਹਰਮੀਤ ਸਿੰਘ ਸੰਧੂ ਚੋਰ ਹੈ, ਇਹ ਬੰਦਾ ਨਸ਼ੇ ਦਾ ਸੌਦਾਗਰ ਹੈ, ਮਜੀਠੀਏ ਤੋਂ ਬਾਅਦ ਦੂਜੇ ਨੰਬਰ ਤੇ। ਤੇ ਅੱਜ ਉਸੇ ਬੰਦੇ ਨੂੰ ਕਹਿ ਰਹੇ ਨੇ ਜੇਕਰ ਨਸ਼ਾ ਬੰਦ ਕਰਾਉਣਾ ਤਾਂ ਤੁਸੀਂ ਹਰਮੀਤ ਸਿੰਘ ਨੂੰ ਵੋਟ ਪਾਓ। ਇਸ ਚੀਜ਼ ਨੂੰ ਕਿਵੇਂ ਦੇਖੋਗੇ?
ਸਰ ਵੇਖੋ, ਮੈਂ ਨਾ ਕਦੀ ਕਿਸੇ ਨਸ਼ੇ ਵਾਲੇ ਬੰਦੇ ਦੇ ਵਿੱਚ ਵਿਚਰਿਆ ਨਹੀਂ ਤੇ ਨਸ਼ੇ ਦੀ ਮੈਨੂੰ ਬਹੁਤ ਹੀ ਜ਼ਿਆਦਾ ਨੌਲੇਜ ਨਹੀਂ। ਹਾਂ, ਤੁਸੀਂ ਡਿਵੈਲਪਮੈਂਟ ਦੀ ਗੱਲ ਕੀਤੀ, ਡਿਵੈਲਪਮੈਂਟ ਦੇ ਤੌਰ ਤੇ ਮੈਂ ਸ਼ਹਿਰ ਦੇ ਵਿੱਚ ਵੇਖਿਆ ਗਲੀਆਂ ਬਣੀਆਂ, ਸੜਕਾਂ ਬਣੀਆਂ, ਉਹ ਡਿਵੈਲਪਮੈਂਟ ਉਹਨੇ ਕਰਵਾਈ ਆ।
ਕਿਉਂਕਿ Tarn Taran ਦੇ ਲੋਕਾਂ ਦਾ ਕਹਿਣਾ ਨਸ਼ਾ ਇੱਥੇ ਸਭ ਤੋਂ ਵੱਡੀ ਸਮੱਸਿਆ ਬਾਰਡਰ ਏਰੀਆ ਹੋਣ ਕਰਕੇ।
ਹਾਂ, ਨਸ਼ਾ ਤਾਂ ਬਹੁਤ ਵੱਡੀ ਸਮੱਸਿਆ ਹੈ ਸਾਡੇ Tarn Taran ਦਾ। ਹਸਪਤਾਲ ਦੇ ਬਾਹਰ ਦੇਖੋ ਲੋਕ ਲਾਈਨਾਂ ਲੱਗੀਆਂ ਹੋਈਆਂ ਨੇ ਨਸ਼ੇ ਵਾਲੀਆਂ ਗੋਲੀਆਂ ਨਾ, ਬੜਾ ਬੁਰਾ ਹਾਲ ਆ। ਤੇ ਇਹਨਾਂ ਲਈ ਰੁਜ਼ਗਾਰ ਚਾਹੀਦਾ ਹੈ, ਇਹਨਾਂ ਲਈ ਹੈਲਥ ਸਿਸਟਮ ਚੰਗਾ ਚਾਹੀਦਾ। ਜਿੱਦਾਂ ਮੈਂ ਕਿਹਾ ਵੀ ਸਟੇਟਾਂ ਦੇ ਵਿੱਚ ਦੋ ਚੀਜ਼ਾਂ ਫ੍ਰੀ ਹੋਣੀਆਂ ਚਾਹੀਦੀਆਂ ਨੇ, ਹੈਲਥ ਸਿਸਟਮ ਫ੍ਰੀ ਹੋਣਾ ਚਾਹੀਦਾ, ਐਜੂਕੇਸ਼ਨ ਸਿਸਟਮ ਫ੍ਰੀ ਹੋਣਾ ਚਾਹੀਦਾ। ਇਹ ਨਹੀਂ ਵੀ ਤੁਸੀਂ ਸਿਸਟਮ ਫ੍ਰੀ ਕਰ ਦਿੱਤਾ ਤੇ ਪੜ੍ਹਾਉਣ ਲਈ ਅਧਿਆਪਕ ਨਹੀਂ ਹੈਗੇ, ਹੈਲਥ ਫ੍ਰੀ ਕਰ ਦਿੱਤੀ, ਇਲਾਜ ਲਈ ਡਾਕਟਰ ਨਹੀਂ ਹੈਗੇ, ਹਨਾ।
ਇਹ ਬਹੁਤ ਸਹੀ ਗੱਲ।
ਮੈਂ ਰਾਤ ਨੂੰ 12 ਵਜੇ ਪੇਸ਼ੈਂਟ ਲੈ ਕੇ ਜਾਂਦਾ ਵਾਂ, ਡਾਕਟਰ ਸਰਕਾਰੀ ਹਸਪਤਾਲ ਬੂਹਾ ਖੜਕਾਉਂਦਾ ਵਾਂ, ਉਹ ਉੱਠਦਾ ਏ, ਦੋ ਟੀਕੇ ਲਾ ਦਿੰਦਾ ਏ, ਕਹਿੰਦਾ ਇਹ ਠੀਕ ਹੈ ਘਰ ਨੂੰ ਚੱਲ ਜਾਓ, ਸਵੇਰੇ ਬੰਦਾ ਮਰ ਜਾਂਦਾ। ਇਹੋ ਜਿਹਾ ਸਿਸਟਮ ਨਹੀਂ ਹੋਣਾ ਚਾਹੀਦਾ। ਸਿਸਟਮ ਹੋਵੇ ਐਕੂਰੇਸੀ ਵਾਲਾ, ਇੱਦਾਂ ਦਾ ਸਿਸਟਮ ਹੋਵੇ ਸਾਡੇ ਕੋਲ ਐਂਬੂਲੈਂਸ ਦੇ ਵਿੱਚ ਇਲਾਜ ਹੋਣ, ਹਸਪਤਾਲ ਪਹੁੰਚਣ ਤੋਂ ਪਹਿਲਾਂ ਉਹਦਾ ਇਲਾਜ ਹੋ ਜੇ, ਇਹੋ ਜਿਹਾ ਸਿਸਟਮ ਹੋਣਾ ਚਾਹੀਦਾ। ਰੰਗਲਾ ਪੰਜਾਬ ਇਸ ਤਰ੍ਹਾਂ ਦਾ ਹੋਣਾ ਚਾਹੀਦਾ। ਇਸ ਵੇਲੇ ਤਾਂ ਮੈਨੂੰ ਕੰਗਲਾ ਪੰਜਾਬ ਹੀ ਲੱਗ ਰਿਹਾ ਹੈ, ਰੰਗਲਾ ਪੰਜਾਬ ਲੱਗ ਹੀ ਨਹੀਂ ਰਿਹਾ।
ਇਹ ਬਹੁਤ ਸਹੀ ਗੱਲ ਹੈ ਇਹਨਾਂ ਦੀ ਕਿ ਜਿਹੜੀਆਂ ਅਸੀਂ 70 ਸਾਲਾਂ ਤੋਂ ਮੁੱਦੇ ਲੈ ਕੇ ਬੈਠੇ ਹਾਂ ਵੀ ਸੜਕਾਂ ਬਣਨੀਆਂ ਚਾਹੀਦੀਆਂ, ਸਾਡੀਆਂ ਨਾਲੀਆਂ ਬਣਨੀਆਂ ਚਾਹੀਦੀਆਂ, ਇਹ ਤੋਂ ਉੱਠ ਕੇ ਇਹ ਗੱਲਾਂ ਜਿਹੜੀਆਂ ਬਹੁਤ ਪਿਆਰੀਆਂ ਲੱਗਦੀਆਂ ਹੁੰਦੀਆਂ ਨੇ, ਲੋਕ ਸਮਝਦਾਰ ਲੱਗਦੇ ਹੁੰਦੇ ਨੇ ਜਦੋਂ ਇਹ ਗੱਲ ਹੁੰਦੀ ਹੈ ਕਿ ਜਿਹੜੀ ਐਜੂਕੇਸ਼ਨ ਹੈ ਉਹ ਫ੍ਰੀ ਹੋਣੀ ਚਾਹੀਦੀ ਹੈ, ਕਿਉਂਕਿ ਜਦੋਂ ਸਾਡੇ ਜਵਾਕ ਪੜ੍ਹਨਗੇ ਤਾਂ ਹੀ ਕਿਸੇ ਚੰਗੇ ਨੌਕਰੀਆਂ ਦੇ ਦੁਆਲੇ ਨੂੰ ਹੋ ਸਕਣਗੇ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਐਜੂਕੇਸ਼ਨ ਸਿਸਟਮ ਹੈ ਜਿਹੜਾ ਪ੍ਰਾਈਵੇਟਾਈਜੇਸ਼ਨ ਜਿਹੜੀ ਹੋਈ ਜਾਂਦੀ ਹੈ ਲਗਾਤਾਰਤਾ 'ਚ, ਆਮ ਬੰਦੇ ਨੂੰ ਆਪਣਾ ਜਵਾਕ ਪੜ੍ਹਾਉਣਾ ਵੀ ਮੁਸ਼ਕਿਲ ਹੈ। 12ਵੀਂ ਤੋਂ ਬਾਅਦ ਆਈਲੈਟਸ ਦਾ ਰੁਝਾਨ ਵੀ ਇੱਥੋਂ ਹੀ ਪੈਦਾ ਹੋ ਰਿਹਾ। ਇਹ ਵੀ ਨਾਲ ਨਾਲ ਇਹ ਕਹਿਣਾ ਹੈ ਕਿ ਇਕੱਲੀ ਇਹ ਨਹੀਂ ਕਿ ਐਜੂਕੇਸ਼ਨ ਫ੍ਰੀ ਕਰਤੀ ਤਾਂ ਇਹ ਨਾ ਹੋਵੇ ਕਿ ਤੁਸੀਂ ਉੱਥੇ ਮਾਸਟਰ ਨਹੀਂ ਭਰਤੀ ਕਰ ਰਹੇ, ਕਿਉਂਕਿ ਜੇਕਰ 600 ਯੂਨਿਟਾਂ ਬਿੱਲ ਤੁਸੀਂ ਮਾਫ ਕਰਤਾ ਤਾਂ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਮੁੜ ਕੇ ਬਿੱਲ ਉਹ ਨਾ ਕਰੋ ਕਿ ਬਿਜਲੀ ਉਹਨੇ ਆਵੇ ਤੇ ਮੀਟਰ ਦਾ ਕੀ ਕਰਾਂਗੇ, 600 ਯੂਨਿਟ ਦਾ ਕੀ ਕਰਾਂਗੇ। ਬਾਕੀ ਨਾਲ ਨਾਲ ਇਹ ਵੀ ਵੱਡੀ ਗੱਲ ਹੈ ਕਿ ਜਦੋਂ ਡਾਕਟਰ ਹਸਪਤਾਲਾਂ ਦੇ ਵਿੱਚ ਸਰਕਾਰੀਆਂ ਦੇ ਵਿੱਚ ਹੋਣ, ਕਿਉਂਕਿ ਸਭ ਤੋਂ ਵੱਧ ਜਿਹੜੀ ਅਸੀਂ ਆਪਦੇ ਕੋਲ ਇਨਕਮ ਜਮ੍ਹਾਂ ਕਰਦੇ ਹਾਂ, ਇਨਕਮ ਇਸ ਕਰਕੇ ਕਰਦੇ ਹਾਂ ਜਾਂ ਤਾਂ ਘਰ ਪਾਉਣਾ ਹੁੰਦਾ ਜਾਂ ਇਸ ਲਈ ਸੋਚ ਕੇ ਰੱਖਿਆ ਜਾਂਦਾ ਥੋੜ੍ਹਾ ਜਿਹਾ ਕੈਸ਼ ਆਪਦੇ ਘਰੇ ਜਿਹੜੀ ਅਸੀਂ ਜ਼ਰੂਰਤ ਲਈ ਰੱਖਦੇ ਹਾਂ ਕਿ ਕਈ ਵਾਰੀ ਕੋਈ ਬਿਮਾਰ ਠਮਾਰ ਹੋ ਜਾਂਦਾ ਤਾਂ ਲੱਖਾਂ ਦੇ ਖਰਚੇ ਆ ਜਾਂਦੇ ਨੇ, ਉਸ ਵੇਲੇ ਲਈ ਸਾਂਭਦੇ ਹਾਂ। ਜੇਕਰ ਸਰਕਾਰੀ ਹਸਪਤਾਲਾਂ ਦੇ ਵਿੱਚ ਲੋਕਾਂ ਦਾ ਇਲਾਜ ਫ੍ਰੀ ਹੁੰਦਾ ਹੈ, ਵੱਡੀਆਂ ਵੱਡੀਆਂ ਬਿਮਾਰੀਆਂ ਦੇ ਲਈ ਵੱਡੇ ਵੱਡੇ ਜਿਹੜੇ ਵਾਅਦੇ ਕੀਤੇ ਹੋਏ ਨੇ ਉਹ ਪੂਰੇ ਕੀਤੇ ਜਾਂਦੇ ਨੇ, ਕਿਉਂਕਿ ਭਗਵੰਤ ਮਾਨ ਹੋਣੀ ਐਜੂਕੇਸ਼ਨ ਤੇ ਹੈਲਥ ਨੂੰ ਲੈ ਕੇ ਇੱਥੇ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਆਏ ਸੀਗੇ। ਹਾਲਾਂਕਿ ਭਗਵੰਤ ਮਾਨ ਹੋਣਾ ਦਾ ਇਹ ਕਹਿਣਾ ਹੁੰਦਾ ਸੀ ਕਿ ਜਿਹੜੇ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ ਉੱਥੋਂ ਗੋਰੇ ਆਪਦਾ ਇਲਾਜ ਕਰਵਾਉਣ ਆਇਆ ਕਰਨਗੇ ਬਾਹਰੋਂ, ਪਰ ਉੱਥੇ ਭਗਵੰਤ ਮਾਨ ਹੋਣੀ ਜਦੋਂ ਤੁਸੀਂ ਦੇਖਦੇ ਹੋ ਵੀ ਭਗਵੰਤ ਮਾਨ ਹੋਣੀ ਢਿੱਲੇ ਹੁੰਦੇ ਨੇ, ਆਪ ਉਹ ਫੋਰਟਿਸ 'ਚ ਦਾਖਲ ਹੁੰਦੇ ਨੇ
ਸੋ ਮੈਂ ਕੱਲ ਪਰਸੋਂ ਮੈਂ ਇੱਥੇ ਬਾਜ਼ਾਰ ਦੇ ਚੌਂਕ ਦੇ ਵਿੱਚ ਖੜਿਆ ਸੀ, ਮੁਹੱਲਾ ਕਲੀਨਿਕ ਦੇ ਡਾਕਟਰ ਤਾਂ ਧਰਨਾ ਦੇ ਰਹੇ ਨੇ, ਤੇ ਜੇ ਮੁਹੱਲਾ ਕਲੀਨਿਕ ਦੇ ਡਾਕਟਰ ਧਰਨਾ ਦੇ ਰਹੇ ਨੇ ਤੇ ਉੱਥੋਂ ਤੁਸੀਂ ਆਪ ਹੀ ਕਰੋ।
ਜੀ। ਵੀ ਉੱਥੇ ਹੋਊਗਾ ਕੀ,
ਜਿੱਦਾਂ ਮੈਂ ਕਿਹਾ ਐਜੂਕੇਸ਼ਨ ਫ੍ਰੀ ਹੋਵੇ ਤੇ ਜਿੱਦਾਂ ਲਾ ਲਓ ਉਹਦੇ ਲਈ ਮਾਸਟਰ ਹੋਣਾ ਵੀ ਬਹੁਤ ਜ਼ਰੂਰੀ ਆ। If you face, you can succeed. If you not facing the breakneck competition, you cannot succeed. ਜੇ ਫੇਸ ਕਰਾਂਗੇ ਤਾਂ ਅੱਗੇ ਆਵਾਂਗੇ, ਪਰ ਉਹਨੂੰ ਸਮਝਾਉਣ ਲਈ ਇੱਕ ਅਧਿਆਪਕ ਦਾ ਹੋਣਾ ਤਾਂ ਜ਼ਰੂਰੀ ਹੈ ਕਿ ਨਹੀਂ?
ਕਿਉਂਕਿ
ਜੇ ਅਧਿਆਪਕ ਹੀ ਨਹੀਂ ਹੋਊਗਾ, ਸਕੂਲ ਦੀਆਂ ਸੋਹਣੀਆਂ ਇਮਾਰਤਾਂ ਨੂੰ ਕੀ ਕਰਾਂਗੇ, ਉਹਨਾਂ ਬੈਂਚਾਂ ਨੂੰ ਕੀ ਕਰਾਂਗੇ, ਉਹਨਾਂ ਵਾਟਰ ਕੂਲਰਾਂ ਨੂੰ ਕੀ ਕਰਾਂਗੇ, ਜੇ ਉੱਥੇ ਅਧਿਆਪਕ ਨਾ ਹੋਊਗਾ, ਪੜ੍ਹਾਉਣ ਵਾਲਾ ਹੀ ਨਾ ਹੋਊਗਾ। ਸੋ
ਇਹ ਬਹੁਤ ਵੱਡੇ ਪੱਧਰ ਤੇ ਵਾਅਦੇ ਕੀਤੇ ਗਏ ਨੇ, ਇਹ ਗੱਲਾਂ ਦੇ ਦਾਅਵੇ ਕੀਤੇ ਗਏ ਨੇ ਕਿ ਜਿਹੜਾ ਅਸੀਂ ਹੈਲਥ ਸਿਸਟਮ ਆ ਉਹ ਪੂਰੇ ਤੌਰ ਤੇ ਪੰਜਾਬ ਦੇ ਵਿੱਚ ਸੁਧਾਰ ਚੁੱਕੇ ਹਾਂ, 70% ਅਸੀਂ ਨਸ਼ਾ ਖਤਮ ਕਰ ਚੁੱਕੇ ਹਾਂ ਕੁੱਲ ਪੰਜਾਬ ਦੇ ਵਿੱਚ। ਨਾਲ ਹੀ ਨਾਲ ਜਿਹੜਾ ਐਜੂਕੇਸ਼ਨ ਸਿਸਟਮ ਆ ਉਹ ਸਾਡਾ ਬਹੁਤ ਬੈਟਰ ਹੋ ਚੁੱਕਿਆ ਹੈ।
ਅੱਜ ਰਾਤ ਨੂੰ 2 ਵਜੇ ਸਰਕਾਰੀ ਹਸਪਤਾਲ 'ਚ ਵਿਜ਼ਿਟ ਕਰੋ ਆਪਣਾ ਕੈਮਰਾ ਲੈ ਕੇ, ਤੁਹਾਨੂੰ ਆਪ ਹੀ ਪਤਾ ਲੱਗ ਜਾਊਗਾ ਵੀ ਹੈਲਥ ਸਿਸਟਮ ਕਿੰਨਾ ਕੁ ਸੁਧਰਿਆ। ਠੀਕ ਹੈ ਨਾ? ਮੈਂ ਨਹੀਂ ਚਲੋ, ਪਰ ਬੇਸਿਕ ਨੀਡ ਆ ਦਵਾਈਆਂ, ਬੰਦੇ ਦੀ ਹੈਲਥ ਨੀਡ ਆ। ਮੈਂ ਕਿਸੇ ਵੀ ਚੀਜ਼ ਨੂੰ ਪ੍ਰੈਫਰੈਂਸ ਨਹੀਂ ਦਿੱਤੀ, ਮੈਂ ਬਸ ਇੱਕ ਐਜੂਕੇਸ਼ਨ ਨੂੰ ਪ੍ਰੈਫਰੈਂਸ ਦਿੱਤੀ ਆ, ਇੱਕ ਹੈਲਥ ਨੂੰ ਪ੍ਰੈਫਰੈਂਸ ਦਿੱਤੀ ਆ। ਤੇ ਜੇ ਤੁਹਾਨੂੰ ਲੱਗ ਰਿਹਾ ਹੈਲਥ ਸਿਸਟਮ ਬਹੁਤ ਵਧੀਆ, ਤੁਸੀਂ ਅੱਜ ਰਾਤ ਨੂੰ 2 ਵਜੇ ਵਿਜ਼ਿਟ ਕਰਕੇ ਦੇਖ ਲਓ।
ਤੇ ਇਹ ਠੀਕ ਹੈ, ਇਹ ਗੱਲ ਸਿਆਣੀ ਹੈ ਕਿ ਬੇਸਿਕ ਜ਼ਰੂਰਤਾਂ ਜਿਹੜੀਆਂ ਆਮ ਬੰਦਿਆਂ ਦੀਆਂ ਹੁੰਦੀਆਂ ਨੇ ਉਹ ਜ਼ਰੂਰਤਾਂ ਦੇ ਉੱਤੇ ਕੰਮ ਵੱਡੇ ਪੱਧਰ ਤੇ ਕੀਤਾ ਜਾਣਾ ਚਾਹੀਦਾ ਹੈ। ਬਾਕੀ 11 ਤਰੀਕਾਂ ਨੂੰ ਇੱਥੇ ਵੋਟਾਂ ਪੈਣਗੀਆਂ ਤੇ 14 ਨੂੰ ਕਾਊਂਟਿੰਗ ਹੁੰਦੀ ਹੈ, ਉਸ ਤੋਂ ਬਾਅਦ ਅਨਾਉਂਸਮੈਂਟ ਹੁੰਦੀ ਹੈ, ਦੇਖੀ ਜਾਊਗੀ ਕਿਹਦੇ ਝੋਲੀ ਲੋਕ ਇਹ ਜਿਹੜਾ ਕਹੀਏ ਅਸੀਂ ਜਿੱਤ ਦਾ ਸਿਹਰਾ ਪਾਉਂਦੇ ਨੇ, ਉਹ ਦੇਖਣ ਦਾ ਮਸਲਾ ਹੋਊਗਾ। ਤੇ ਇਹ ਦੇਖਦੇ ਹਾਂ ਹੁਣ, ਹਾਲਾਂਕਿ ਲੋਕਾਂ ਦਾ ਵੀ ਕੁਝ ਅੱਡ ਅੱਡ ਵਿਚਾਰ ਨੇ, ਜਿਵੇਂ ਇਹਨਾਂ ਨੇ ਹੈਲਥ ਨੂੰ ਲੈ ਕੇ ਗੱਲਾਂ ਕੀਤੀਆਂ, ਉਧਰ ਲੋਕਾਂ ਨੇ ਰੁਜ਼ਗਾਰ ਨੂੰ ਲੈ ਕੇ ਗੱਲਾਂ ਕੀਤੀਆਂ, ਅੱਡ ਅੱਡ ਵਿਚਾਰ ਨੇ ਹਰ ਇੱਕ ਪਦਾ। ਕੁਝ ਡਰ ਦਾ ਮਾਹੌਲ ਵੱਡੇ ਪੱਧਰ ਤੇ ਵੀ ਇਹ ਹੈਗਾ ਕਿ ਲੋਕ ਖੁੱਲ੍ਹ ਕੇ ਇਹ ਨਹੀਂ ਕਹਿੰਦੇ ਕਿ ਇਸ ਨੂੰ ਅਸੀਂ ਵੋਟ ਪਾਵਾਂਗੇ ਜਾਂ ਇਹ ਸਹੀ ਹੈ ਜਾਂ ਗਲਤ ਹੈ, ਕਿਉਂਕਿ ਇਹ ਹੁੰਦਾ ਵੀ ਜੇ ਦੂਜਾ ਜਿੱਤ ਗਿਆ ਤਾਂ ਕੱਲ੍ਹ ਨੂੰ ਮੀਡੀਆ 'ਚ ਅਸੀਂ ਆਵਾਂਗੇ ਤੇ ਕੁਛ ਸਾਡੇ ਦੇ ਖਿਲਾਫ ਨਾ ਹੋ ਜਾਣ, ਸਾਡੇ ਕਿਤੇ ਕੰਮ ਨਾ ਰੁਕ ਜਾਣ, ਸਾਡੇ ਜਿਹੜੇ ਆਮ ਜ਼ਿੰਦਗੀ ਦੇ ਲੋਕਾਂ ਨੇ ਐਮਸੀਆਂ ਤੋਂ ਜਾ ਕੇ ਥੋੜ੍ਹੇ ਬਹੁਤ ਸਾਈਨ ਕਰਾਉਣੇ ਹੁੰਦੇ ਨੇ, ਉਹਦੇ ਵਿੱਚ ਦਿੱਕਤਾਂ ਨਾ ਆ ਜਾਣ। ਬਾਕੀ ਦੇਖਣ ਦਾ ਮਸਲਾ ਹੋਊਗਾ, 14 ਤਰੀਕਾਂ ਨੂੰ ਸਾਰਾ ਕੁਝ ਸਾਹਮਣੇ ਆ ਜਾਊਗਾ ਕੌਣ ਬਾਜ਼ੀ ਮਾਰਦਾ ਏ। ਮੈਂ ਵਿਕਰਮ ਸਿੰਘ ਬਾਗੀ, ਕੈਮਰਾਮੈਨ ਰਜ਼ਾ ਦੇ ਨਾਲ।